ਅੱਜ ਸ਼ਿਵ ਸੈਨਾ ਸਮਾਜਵਾਦੀ ਕੌਮੀ ਪ੍ਰਭਾਰੀ ਬੰਟੀ ਜੋਗੀ ਦੀ ਦੇਖਰੇਖ ਵਿੱਚ ਅਤੰਕਵਾਦ ਦਾ ਪੁਤਲਾ ਫੂਕਣ ਦਾ ਪ੍ਰੋਗਰਾਮ ਉਲੀਕਿਆ ਗਿਆ।
ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਸ਼ਿਵ ਸੈਨਾ ਸਮਾਜਵਾਦੀ ਪਾਰਟੀ ਜਿੰਦਾਬਾਦ, ਜਿੰਦਾਬਾਦ! ਸ਼ੇਰੇ ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ, ਜਿੰਦਾਬਾਦ!
ਪਠਾਨਕੋਟ ਨਰੇਸ਼ ਕੁਮਾਰ ਨਿੱਕਾ, ਜ਼ਿਲ੍ਹਾ ਉਪ ਪ੍ਰਧਾਨ ਸੁਜਾਨਪੁਰ ਰਕੇਸ਼ ਭਗਤ ਅਤੇ ਮੀਡੀਆ ਇੰਚਾਰਜ ਪੱਚੋਵਾਲ ਰਾਹੁਲ ਮਹਿਰਾ ਮੌਕੇ ਤੇ ਪਹੁੰਚੇ। ਬੰਟੀ ਜੋਗੀ ਵੱਲੋਂ ਭੱਠਾ ਕਲੋਨੀ ਤੋਂ ਚੱਲਦੇ ਹੋਏ ਭੰਗਾਲਾ ਚੁੰਗੀ ਦੇ ਨੇੜੇ ਅੱਤਵਾਦੀ ਖਿਲਾਫ ਇੱਕ ਰੈਲੀ ਕੱਢੀ ਗਈ ਅਤੇ ਅਤੰਕਵਾਦ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਹੋਏ ਉਹਨਾਂ ਦੇ ਪੋਸਟਰ ਜਲਾਏ ਗਏ। ਬੰਟੀ ਜੋਗੀ ਨੇ ਗੱਲਾਂ ਦਾ ਪ੍ਰਗਟਾਵਾ ਕਰਦੇ ਹੋਏ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਕੁਝ ਅਖੌਤੀ ਗੈਂਗਸਟਰਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਡੀਜੀਪੀ ਪੰਜਾਬ ਦੇ ਵੱਲੋਂ ਨਾਕਾਮ ਕਰ ਦਿੱਤਾ ਗਿਆ, ਜੋ ਬਹੁਤ ਹੀ ਵਧੀਆ ਅਤੇ ਸ਼ਲਾਘਾਯੋਗ ਕੰਮ
ਰਾਸ਼ਟਰੀ ਪ੍ਰਭਾਰੀ ਸ਼ਿਵ ਸੈਨਾ ਸਮਾਜਵਾਦੀ ਤੋਂ, ਮੇਰੇ ਨਾਲ ਹਰਜਿੰਦਰਪਾਲ ਹੈਪੀ ਜੀ, ਯੂਥ ਦੇ ਪੰਜਾਬ ਪ੍ਰਭਾਰੀ, ਜਨਰਲ ਸਕੱਤਰ ਪੰਜਾਬ ਸੰਨੀ ਮਹਿਰਾ, ਹਿਮਾਚਲ ਪ੍ਰਭਾਰੀ, ਨਰੇਸ਼ ਕੁਮਾਰ ਨਿੱਕਾ ਜੀ, ਜ਼ਿਲ੍ਹਾ ਯੂਥ ਪ੍ਰਧਾਨ ਪਠਾਨਕੋਟ ਤੋਂ, ਰਕੇਸ਼ ਭਗਤ ਜੀ, ਉਹਨਾਂ ਦੇ ਨਾਲ ਚਾਚਾ ਜੀ ਅਤੇ ਸਮੁੱਚੀ ਟੀਮ ਅੱਜ ਮੁਕੇਰੀਆਂ ਵਿਖੇ ਪਹੁੰਚੀ ਹੈ। ਅੱਜ ਅਸੀਂ ਜਿਹੜਾ ਅੱਤਵਾਦ ਦਾ ਉਹ ਪੋਸਟਰ ਜਲਾ ਰਹੇ ਹਾਂ। ਬੀਤੇ ਦਿਨੀਂ ਤੁਹਾਨੂੰ ਪਤਾ ਹੋਏਗਾ ਕਿ ਜਿੱਦਾਂ ਪੁਲਿਸ ਥਾਣਿਆਂ ਉੱਤੇ ਗ੍ਰੇਨੇਡ ਹਮਲੇ ਹੋਏ, ਬੰਬ ਅਟੈਕ ਹੋਏ, ਇਹ ਬਹੁਤ ਹੀ ਇੱਕ ਗੰਭੀਰ ਤੇ ਚਿੰਤਾ ਦਾ ਵਿਸ਼ੇ ਸੀ, ਜਿਹਦੇ ਨਾਲ ਕਾਫੀ ਆਮ ਅਤੇ ਖਾਸ ਲੋਕਾਂ ਦੇ ਵਿੱਚ ਡਰ ਦਾ ਜਿਹੜਾ ਮਾਹੌਲ ਬਣ ਗਿਆ ਸੀ। ਸੋ ਡੀਜੀਪੀ ਪੰਜਾਬ ਵੱਲੋਂ ਅਤੇ ਮੁੱਖ ਮੰਤਰੀ ਪੰਜਾਬ ਵੱਲੋਂ ਬਹੁਤ ਵਧੀਆ ਜਿਹੜਾ ਉਹਨੇ ਕਦਮ ਚੱਕਿਆ ਅਤੇ ਉਹਨਾਂ ਨੂੰ ਇਨਕਾਊਂਟਰ ਕੀਤਾ। ਸੋ ਜਿਹਦੇ ਨਾਲ ਕੁਝ ਹੱਦ ਤੱਕ ਜਿਹੜੀ ਆ ਉਹ ਜਿਹੜੀ ਹੁਣ ਸ਼ਾਂਤਮਈ ਮਾਹੌਲ ਹੈ, ਉਹ ਬਣਿਆ ਹੋਇਆ। ਸੋ ਇਸੇ ਕਰਕੇ ਅਸੀਂ ਪੰਜਾਬ ਸਰਕਾਰ ਦੇ ਨਾਲ ਖੜ੍ਹੇ ਹਾਂ, ਪ੍ਰਸ਼ਾਸਨ ਦੇ ਨਾਲ ਖੜ੍ਹੇ ਹਾਂ, ਜਿਨ੍ਹਾਂ ਨੇ ਇਸ ਅੱਤਵਾਦ ਨੂੰ ਨੱਥ ਪਾਈ। ਸੋ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਵੀ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ, ਉਹਨੂੰ ਜੇਲ੍ਹ 'ਚ ਸੁੱਟਣ ਦੀ ਬਜਾਏ ਉਹਦਾ ਐਨਕਾਊਂਟਰ ਕੀਤਾ ਜਾਵੇ। ਇਹਦੇ ਸੰਬੰਧ ਵਿੱਚ ਹੀ ਆਪਾਂ ਜਿਹੜਾ ਪੋਸਟਰ ਫੂਕ ਜਿਹੜਾ ਇਹਨਾਂ ਦਾ ਪ੍ਰਦਰਸ਼ਨ ਉਹ ਕੀਤਾ।